ਇਹ ਜੋ ਸਿੱਖ ਨੌਜਵਾਨ ਤੁਸੀਂ ਦੇਖ ਰਹੇ ਹੋ, ਇਹ ਬਹੁਤ ਹੀ ਛੇਤੀ ਚਰਚਾ ਦੇ ਵਿੱਚ ਆ ਜਾਂਦਾ ਹੈ। ਇੱਕ ਨਿੱਕੀ ਜਿਹੀ ਮਦਦ ਨੇ ਹੀ ਇਸ ਨੌਜਵਾਨ ਦਾ ਨਾਂ ਪੂਰੀ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹੁੰਚਾ ਦਿੱਤਾ। ਹੋਇਆ ਕਿ ਇਹ ਨੌਜਵਾਨ ਇੱਕ ਘਰ ਦੇ ਵਿੱਚ ਪਾਰਸਲ ਦੇਣ ਜਾਂਦਾ, ਕਿਉਂਕਿ ਇਹ ਆਸਟ੍ਰੇਲੀਆ ਦੇ ਵਿੱਚ ਪਾਰਸਲ ਵੰਡਣ ਦਾ ਕੰਮ ਕਰਦਾ ਸੀ। ਜਦੋਂ ਦੇਖਦਾ ਉੱਥੇ ਘਰ ਦੇ ਵਿੱਚ ਕੋਈ ਮੌਜੂਦ ਨਹੀਂ ਸੀ ਤੇ ਇਹ ਨੌਜਵਾਨ ਉੱਥੇ ਪਾਰਸਲ ਰੱਖਣ ਗਿਆ, ਦੇਖਦਾ ਵੀ ਬਾਹਰ ਮੀਂਹ ਆਉਣਾ ਸ਼ੁਰੂ ਹੋ ਜਾਂਦਾ ਹੈ ਤੇ ਉਸ ਘਰ ਵਾਲਿਆਂ ਦੀਆਂ ਚਾਦਰਾਂ ਬਾਹਰ ਸੁੱਕਣੀਆਂ ਪਾਈਆਂ ਹੋਈਆਂ ਸੀ ਤੇ ਉਹ ਮੀਂਹ ਦਾ ਕਾਰਨ ਭਿੱਜ ਰਹੀਆਂ ਸੀ। ਤੇ ਇਸ ਨੌਜਵਾਨ ਨੇ ਉਹ ਚਾਦਰਾਂ ਨੂੰ ਚੁੱਕਿਆ ਤੇ ਜਿੱਥੇ ਪਾਰਸਲ ਰੱਖਿਆ ਸੀ ਉਸ ਦੇ ਨਾਲ ਹੀ ਇਹ ਉਹ ਚਿੱਟੀਆਂ ਚਾਦਰਾਂ ਨੂੰ ਰੱਖ ਜਾਂਦਾ ਹੈ। ਤੇ ਜਦੋਂ ਘਰ ਵਾਲੇ ਮਕਾਨ ਦੇ ਵਿੱਚ ਵਾਪਸ ਆਉਂਦੇ ਹੈ ਤਾਂ ਉਹ ਘਰ ਵਾਲੀ ਔਰਤ ਦੇਖਦੀ ਹੈ ਵੀ ਆਖਰ ਇਹ ਚਾਦਰਾਂ ਨੂੰ ਇੱਥੇ ਕੌਣ ਰੱਖ ਕੇ ਗਿਆ। ਤਾਂ ਉਸ ਔਰਤ ਨੇ ਘਰ ਦੇ ਵਿੱਚ ਲੱਗੇ ਹੋਏ ਸੀਸੀਟੀਵੀ ਕੈਮਰੇ ਨੂੰ ਖੰਗਾਲਿਆ ਤੇ ਉਸ ਕੈਮਰੇ ਨੂੰ ਦੇਖਣ ਤੋਂ ਕੈਮਰੇ ਦੀ ਰਿਕਾਰਡਿੰਗ ਨੇ ਉਸ ਨੂੰ ਦੱਸ ਦਿੱਤਾ ਵੀ ਇਹ ਸਿੱਖ ਨੌਜਵਾਨ ਜੋ ਪਾਰਸਲ ਰੱਖਣ ਆਇਆ ਸੀ, ਉਸ ਨੇ ਹੀ ਇਹ ਚਾਦਰਾਂ ਦਾ ਕੰਮ ਨੇਪਰੇ ਚਾੜਿਆ। ਉਸਨੇ ਹੀ ਇਹ ਚਾਦਰਾਂ ਨੂੰ ਮੀਂਹ ਤੋਂ ਬਚਾਉਣ ਦੇ ਲਈ ਚੁੱਕ ਕੇ ਪਾਰਸਲ ਦੇ ਨਾਲ ਹੀ ਰੱਖ ਦਿੱਤਾ। ਤੇ ਜਦੋਂ ਇਸ ਔਰਤ ਨੇ ਦੇਖਿਆ ਵੀ ਇਹ ਨੌਜਵਾਨ ਨੇ ਇੰਨਾ ਨੇਕ ਕੰਮ ਕੀਤਾ, ਤਾਂ ਉਸ ਦੀ ਵਡਿਆਈ ਦੇ ਲਈ, ਉਸ ਦੀ ਮਹਿਮਾ ਦੇ ਲਈ ਉਹ ਔਰਤ ਉਸ ਨੌਜਵਾਨ ਨੂੰ ਘਰ ਖਾਣੇ ਤੇ ਬੁਲਾਉਂਦੀ ਹੈ ਤੇ ਇੱਕ ਪੋਸਟ ਪਾ ਕੇ ਉਸ ਦੀ ਪ੍ਰਸ਼ੰਸਾ ਵੀ ਕਰਦੀ ਹੈ ਤੇ ਲੋਕਾਂ ਦੇ ਸਾਹਮਣੇ ਦੱਸਦੀ ਹੈ ਵੀ ਇਸ ਨੌਜਵਾਨ ਨੇ ਇਹ ਕੰਮ ਕਰਕੇ ਦੁਨੀਆ ਦੇ ਲੋਕਾਂ ਦਾ ਦਿਲ ਜਿੱਤ ਲਿਆ ਤੇ ਅੱਜ ਦੁਨੀਆ ਦੇ ਕੋਨੇ-ਕੋਨੇ ਵਿੱਚ ਇਸ ਨੌਜਵਾਨ ਨੂੰ ਲੋਕ ਜਾਣਦੇ ਨੇ। ਇਸ ਕਹਾਣੀ ਤੋਂ ਇੱਕ ਸਿੱਖਿਆ ਵੀ ਮਿਲਦੀ ਹੈ ਵੀ ਜੇਕਰ ਅਸੀਂ ਵੀ ਕੋਈ ਨੇਕ ਕੰਮ ਕਰਦੇ ਹਾਂ ਤਾਂ ਉਸ ਦਾ ਫਲ ਸਾਨੂੰ ਜ਼ਰੂਰ ਮਿਲਦਾ ਹੈ। ਬੇਸ਼ੱਕ ਚਾਦਰਾਂ ਨੂੰ ਚੱਕ ਕੇ ਸਾਈਡ ਤੇ ਰੱਖਣ ਵਾਲਾ ਕੰਮ ਨਿੱਕਾ ਜਿਹਾ ਕੰਮ ਸੀ, ਪਰ ਇਸ ਨੌਜਵਾਨ ਦੀ ਪਹਿਚਾਣ ਪੂਰੀ ਦੁਨੀਆ ਦੇ ਵਿੱਚ ਬਣਾ ਦਿੱਤੀ। ਮੈਨੂੰ ਨਹੀਂ ਲੱਗਦਾ ਵੀ ਜੋ ਵੀ ਸੋਸ਼ਲ ਮੀਡੀਆ ਦੀ ਵਰਤੋਂ ਕਰਦਾ ਉਹ ਇਸ ਨੌਜਵਾਨ ਨੂੰ ਦੇਖੇ ਬਿਨਾਂ ਰਹਿ ਗਿਆ ਹੋਵੇ। ਜੇਕਰ ਤੁਹਾਨੂੰ ਵੀ ਇਸ ਨੌਜਵਾਨ ਦਾ ਕੰਮ ਸੋਹਣਾ ਲੱਗਿਆ, ਬਿਹਤਰ ਲੱਗਿਆ, ਤਾਂ ਤੁਸੀਂ ਵੀ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਸ ਸਿੱਖ ਨੌਜਵਾਨ ਦਾ ਚਿਹਰਾ ਦੁਨੀਆ ਦੇ ਜੋ ਲੋਕ ਇਸ ਨੂੰ ਦੇਖਣ ਬੰਨਿਓ ਰਹਿ ਗਏ ਨੇ ਉਹਨਾਂ ਤੱਕ ਵੀ ਪਹੁੰਚ ਜਾਵੇ। ਇਸ ਨੌਜਵਾਨ ਦੀ ਸ਼ਲਾਘਾ ਦੇ ਲਈ, ਹੌਸਲੇ ਦੇ ਲਈ, ਤਾਂ ਜੋ ਹੋਰ ਵੀ ਨੌਜਵਾਨ ਇਸ ਤਰ੍ਹਾਂ ਦੇ ਕੰਮ ਕਰਨ ਦੇ ਲਈ ਅੱਗੇ ਆਉਣ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ।